ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਜ਼ੁਰਗਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਛੋਟਿਆਂ ਨੂੰ, ਵੱਡਿਆਂ ਨੂੰ, ਸਮੂਹ ਸਾਧ ਸੰਗਤ, ਦੂਰੋਂ ਨੇੜੇ ਸੱਜਣ ਮਿੱਤਰ ਜਿਹੜੇ ਵੀ ਮੇਲੇ ਦੀ ਰੌਣਕ ਨੂੰ ਵਧਾਉਣ ਵਾਸਤੇ ਪਹੁੰਚੇ ਨੇ, ਸਾਰਿਆਂ ਦਾ ਸਵਾਗਤ ਹੈ, ਸਾਰਿਆਂ ਦਾ ਧੰਨਵਾਦ ਹੈ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹੋਏ ਸਾਲਾਨਾ ਜੋੜ ਮੇਲਾ ਬਾਬਾ ਸ਼ੇਖੂ ਸ਼ਾਹ ਸਪੋਰਟਸ ਐਂਡ ਸੱਭਿਆਚਾਰ ਕਲੱਬ, ਸਮੂਹ ਨਗਰ ਨਿਵਾਸੀ, ਪਿੰਡ ਭਾਮ ਇਲਾਕਾ ਨਿਵਾਸੀ ਔਰ ਖਾਸ ਤੌਰ ਤੇ ਸਾਡੇ ਐਨ ਆਰ ਆਈ ਵੀਰ ਜਿਨ੍ਹਾਂ ਨੇ ਸੱਤਾਂ ਸਮੁੰਦਰਾਂ ਤੋਂ ਪਾਰ ਬੈਠੇ ਇਸ ਮੇਲੇ ਲਈ ਸਹਿਯੋਗ ਭੇਜਿਆ, ਪਰਮਾਤਮਾ ਉਹਨਾਂ ਦੀਆਂ ਚੜ੍ਹਦੀਆਂ ਕਲਾ ਰੱਖੇ, ਕਮਾਈਆਂ 'ਚ ਬਰਕਤਾਂ ਪਾਵੇ। ਜਿੰਨੇ ਵੀ ਨਿਆਣੇ ਇੱਥੋਂ ਗਏ ਨੇ, ਕੱਚੇ ਹੋਵਣ ਪੱਕੇ ਸਭ ਜਵਾਨੀ ਰੁੱਤੇ, ਮਿਹਰ ਕਰੀਂ ਤੂੰ ਦਾਤਿਆ ਸਭਨਾਂ ਦੇ ਉੱਤੇ। ਗ੍ਰਾਮ ਪੰਚਾਇਤ ਭਾਮ ਦੇ ਸਹਿਯੋਗ ਨਾਲ ਇਹ ਸੱਭਿਆਚਾਰ ਮੇਲਾ ਹਰ ਸਾਲ ਕਰਵਾਇਆ ਜਾ ਰਿਹਾ। ਸੋ ਕਾਫੀ ਦੇਰ ਬਾਅਦ ਦੁਬਾਰਾ ਫਿਰ ਸਾਰੀਆਂ ਸੰਗਤਾਂ ਦੇ ਦਰਸ਼ਨ ਕਰਨ ਦੇ ਮੌਕੇ ਮਿਲੇ। ਸਵਰਗੀਆ ਜਗਦੇਵ ਸਿੰਘ ਜੀ ਜੱਸੋਵਾਲ ਸਾਹਿਬ, ਸਾਡੇ ਬਾਪੂ ਜੀ, ਪੰਜਾਬੀ ਮਾਂ ਬੋਲੀ ਦੇ ਬਾਬਾ ਬੋਟ, ਉਹਨਾਂ ਨੇ ਮੇਲੇ ਦੀ ਸ਼ੁਰੂਆਤ ਕੀਤੀ ਸੀ। ਉਹਨਾਂ ਨਾਲ ਮੈਨੂੰ ਦੋ ਕੁ ਵਾਰ ਆਉਣ ਦਾ ਮੌਕਾ ਮਿਲਿਆ। ਅੱਜ ਕਾਫੀ ਟਾਈਮ ਬਾਅਦ ਫਿਰ ਸਾਰੀ ਸੰਗਤ ਦੇ ਦਰਸ਼ਨ ਹੋਏ ਆ। ਸੋ ਸਾਰਿਆਂ ਦਾ ਧੰਨਵਾਦ ਕਰਦੇ ਹੋਏ ਸ਼ੁਰੂ ਕਰਦੇ ਹਾਂ ਉਸ ਮਾਲਕ ਦੇ ਨਾਮ ਤੋਂ ਜਿਸ ਦੀ ਬਦੌਲਤ ਲੁੱਡੀਆਂ ਭੰਗੜੇ ਧਮਾਲਾਂ ਪਾਉਣ ਜੋਗੇ ਹੋਏ ਆ ਕਿ ਤੇਰੀਆਂ ਰਹਿਮਤਾਂ ਦੇ ਜੇਕਰ ਸਾਏ ਨਾ ਹੁੰਦੇ, ਜਸ ਪਲ ਹੰਢਾਏ ਨਾ ਹੁੰਦੇ। ਲਿਖਣ ਵਾਲੇ ਨੇ ਬੜਾ ਖੂਬ ਲਿਖਿਆ ਕਿ ਘੜੀ ਘੜੀ 'ਚ ਘੜੀ ਦਾ ਫਰਕ ਹੁੰਦਾ ਹਨ ਜੱਗ ਤੇ ਬੇਸ਼ੁਮਾਰ ਘੜੀਆਂ, ਇੱਕ ਉਹ ਘੜੀ ਜੋ ਟਾਈਮ ਦੇ ਵਿੱਚ ਪਿੱਕਦੀਆਂ ਪਾਸ ਘੁਮਿਆਰ ਘੜੀਆਂ। ਓਏ ਸਾਡੇ ਵਿਹੜੇ ਅੱਜ ਖੁਸ਼ੀਆਂ ਦੇ ਦਿਨ ਆਏ ਤੇ ਰਲ ਕੇ ਮਾਰ ਲਈਏ ਚਾਰ ਘੜੀਆਂ। ਇਜਾਜ਼ਤ ਉਸ ਮਾਲਕ ਤੋਂ, ਅਗਲੀ ਗੱਲ ਤੁਹਾਡੇ ਨਾਲ। ਤੇਰੇ ਨਾਲ ਤੇਰੇ ਨਾਲ ਸਭ ਦੇ ਖੰਭ ਸਲਾਮਤ ਰੱਖੀਂ, ਇੱਥੇ ਹਰ ਕੋਈ ਉਡਾਰੀ ਲਾਵੇ। ਕਰਮਾਂ ਦੇ ਵਿੱਚ ਲਿਖਿਆ ਚੋਗਾ, ਉਹ ਦਾਤਾ ਹਰ ਕੋਈ ਚੁਗ ਕੇ ਜਾਵੇ। ਅੰਬ ਖਾਸ ਬਣਾਤਾ ਤੂੰ, ਦਿਲ ਤੋਂ ਸ਼ੁਕਰਾਨੇ ਤੇਰੇ,
ਤੂੰ ਦਿਲ ਤੋਂ ਸ਼ੁਕਰਾਨੇ ਤੇਰੇ।
ਅੰਬ ਖਾਸ ਬਣਾਤਾ ਤੂੰ, ਦਿਲ ਤੋਂ ਸ਼ੁਕਰਾਨੇ ਤੇਰੇ। ਡੋਰਾਂ ਤੇਰੇ ਹੱਥ ਵਿੱਚ ਨੇ, ਅਸੀਂ ਉੱਡਦੇ ਆਸਰੇ ਤੇਰੇ। ਡੋਰਾਂ ਤੇਰੇ ਹੱਥ ਵਿੱਚ ਨੇ, ਅਸੀਂ ਉੱਡਦੇ ਆਸਰੇ ਤੇਰੇ। ਅਸੀਂ ਉੱਡਦੇ, ਅਸੀਂ ਉੱਡਦੇ, ਅਸੀਂ ਉੱਡਦੇ ਆਸਰੇ ਤੇਰੇ। ਡੋਰਾਂ ਤੇਰੇ ਹੱਥ ਵਿੱਚ ਨੇ, ਅਸੀਂ ਉੱਡਦੇ ਆਸਰੇ ਤੇਰੇ। ਓ।
ਤੂੰ ਮਾਲਿਕ ਦੁਨੀਆ ਦਾ, ਤੇਰੇ ਘਰ ਵਿੱਚ ਕਾਹਦੀਆਂ ਥੋੜਾਂ, ਦੁਨੀਆ ਸੁੱਖ ਸਾਂਦ ਬਸੇ ਮਾਲਕਾ, ਮੈਂ ਦੋਨੇ ਹੱਥ ਜੋੜਾਂ।
ਮੈਂ ਦੋਵੇਂ ਹੱਥ ਜੋੜਾਂ ਮਾਲਕਾ, ਮੈਂ ਦੋਵੇਂ ਹੱਥ ਜੋੜਾਂ।
ਤੂੰ ਮਾਲਿਕ ਦੁਨੀਆ ਦਾ, ਤੇਰੇ ਘਰ ਵਿੱਚ ਕਾਹਦੀਆਂ ਥੋੜਾਂ, ਦੁਨੀਆ ਸੁੱਖ ਸਾਂਦ ਬਸੇ ਮਾਲਕਾ, ਮੈਂ ਦੋਨੇ ਹੱਥ ਜੋੜਾਂ।
ਮੈਂ ਦੋਵੇਂ ਹੱਥ ਜੋੜਾਂ ਮਾਲਕਾ, ਮੈਂ ਦੋਵੇਂ ਹੱਥ ਜੋੜਾਂ।
ਤੂੰ ਸਭ ਦੇ ਰਾਸ ਕਰੀਂ ਜਿਵੇਂ ਕਾਜ ਸਵਾਰੇ ਮੇਰੇ, ਡੋਰਾਂ ਤੇਰੇ ਹੱਥ ਵਿੱਚ ਨੇ, ਅਸੀਂ ਉੱਡਦੇ ਆਸਰੇ ਤੇਰੇ। ਡੋਰਾਂ ਤੇਰੇ ਹੱਥ ਵਿੱਚ ਨੇ, ਅਸੀਂ ਉੱਡਦੇ ਆਸਰੇ ਤੇਰੇ। ਅਸੀਂ ਉੱਡਦੇ, ਅਸੀਂ ਉੱਡਦੇ, ਅਸੀਂ ਉੱਡਦੇ ਆਸਰੇ ਤੇਰੇ, ਡੋਰਾਂ ਤੇਰੇ ਹੱਥ ਵਿੱਚ ਨੇ, ਅਸੀਂ ਉੱਡਦੇ ਆਸਰੇ ਤੇਰੇ। ਡੋਰਾਂ ਤੇਰੇ ਹੱਥ ਵਿੱਚ ਨੇ, ਅਸੀਂ ਉੱਡਦੇ ਆਸਰੇ ਤੇਰੇ। ਓ ਖੇਡਦੀ ਐ ਕਾਟੋ ਫੁੱਲਾਂ ਉੱਤੇ ਦਾਤਿਆ, ਤੇਰੀਆਂ ਨੇ ਮੇਰਾ ਤਾਂਿਓ ਉੱਠੇ ਦਾਤਿਆ।
ਉੱਤੇ ਦਾਤਿਆ, ਉੱਤੇ ਦਾਤਿਆ।
ਉਹ ਖੇਡਦੀ ਐ ਕਾਟੋ ਫੁੱਲਾਂ ਉੱਤੇ ਦਾਤਿਆ, ਤੇਰੀਆਂ ਨੇ ਮੇਰਾ ਤਾਂਿਓ ਉੱਠੇ ਦਾਤਿਆ। ਜਿੰਨਾ ਦਿੱਤਾ ਉਹਦੇ ਵਿੱਚ ਖੁਸ਼ ਮੈਂ, ਜਿੰਨਾ ਦਿੱਤਾ ਉਹਦੇ ਵਿੱਚ ਖੁਸ਼ ਮੈਂ, ਬਹੁਤਾ ਮਰੂ ਮਰੂ ਮੈਂ ਨਹੀਂ ਕਰਦਾ। ਰੱਖੀ ਚੜ੍ਹਦੀ ਕਲਾ ਤੇ ਬਾਬਾ ਨਾਨਕਾ, ਮੈਂ ਤੈਨੂੰ ਇੱਕੋ ਅਰਦਾਸ ਕਰਦਾ। ਚੜ੍ਹਦੀ ਕਲਾ ਤੇ ਬਾਬਾ ਨਾਨਕਾ, ਮੈਂ ਤੈਨੂੰ ਇੱਕੋ ਅਰਦਾਸ ਕਰਦਾ। ਮੈਂ ਮੱਚਦਾ ਨੀ ਕਿਸੇ ਦੀ ਚੜ੍ਹਾਈ ਵੇਖ ਕੇ, ਢਾਉਂਦਾ ਨਹੀਂ ਓ ਕੁੱਲੀ ਕੋਠੀ ਪਾਈ ਵੇਖ ਕੇ।
ਢਾਉਂਦਾ ਨੀ ਉਹ ਕੁੱਲੀ ਕੋਠੀ ਪਾਈ ਵੇਖ ਕੇ, ਢਾਉਂਦਾ ਨੀ ਉਹ ਕੁੱਲੀ ਵੇਖ ਪਾਈ ਵੇਖ ਕੇ।
ਓ ਮੱਚਦਾ ਨੀ ਕਿਸੇ ਦੀ ਚੜ੍ਹਾਈ ਦੇਖ ਕੇ, ਢਾਉਂਦਾ ਨਹੀਂ ਓ ਕੁੱਲੀ ਕੋਠੀ ਪਾਈ ਦੇਖ ਕੇ। ਦਿੱਤੀ ਸਿਰ ਉੱਤੇ ਛੱਤ ਥੱਲੇ ਧਰਤੀ, ਮੇਰਾ ਸੱਚੀ ਵਾਲਾ ਸੋਹਣਾ ਸਰਦਾ। ਰੱਖੀ ਚੜ੍ਹਦੀ ਕਲਾ ਤੇ ਬਾਬਾ ਨਾਨਕਾ, ਮੈਂ ਤੈਨੂੰ ਇੱਕੋ ਅਰਦਾਸ ਕਰਦਾ। ਰੱਖੀ ਚੜ੍ਹਦੀ ਕਲਾ ਤੇ ਬਾਬਾ ਨਾਨਕਾ, ਮੈਂ ਤੈਨੂੰ ਇੱਕੋ ਅਰਦਾਸ ਕਰਦਾ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।